ਬਾਬਾ ਜੀ ਦੀ ਪਿਆਰੀ ਸੰਗਤ ਜੀ, Radha Swami. ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਆਪਣੇ ਪੈਦਾ ਹੋਣ ਤੋਂ ਪਹਿਲਾਂ ਹੀ ਆਪਣਾ ਲੇਖਾ ਜੋਖਾ ਲਿਖਿਆ ਜਾਂਦਾ ਹੈ। ਅਸੀਂ ਦੁਨੀਆ ਵਿੱਚ ਆ ਕੇ ਕਿੰਨਾ ਸਮਾਂ ਬਤੀਤ ਕਰਨਾ ਹੈ, ਕਿੰਨੇ ਸਾਹ ਲੈਣੇ ਹਨ, ਕਦੋਂ ਹੱਸਣਾ ਹੈ, ਕਦੋਂ ਰੋਣਾ ਹੈ, ਸਭ ਕੁਝ ਤੈਅ ਹੁੰਦਾ ਹੈ। ਸਾਖੀ ਇੱਕ ਬਹੁਤ ਪੁਰਾਣੇ ਵੈਦ ਬਾਰੇ ਹੈ। ਉਹਨਾਂ ਕੋਲ ਬਹੁਤ ਦੂਰੋਂ ਦਵਾਈ ਲੈਣ ਦੇ ਲਈ ਲੋਕ ਆਉਂਦੇ ਸਨ। ਜਦੋਂ ਉਹਨਾਂ ਦੀ ਬਿਮਾਰੀ ਠੀਕ ਹੋ ਜਾਂਦੀ ਸੀ ਤਾਂ ਉਹ ਲੋਕਾਂ ਨੂੰ ਦੱਸਦੇ ਸਨ ਕਿ ਮੈਂ ਉੱਥੋਂ ਦਵਾਈ ਲੈ ਕੇ ਆਇਆ ਹਾਂ ਤਾਂ ਮੇਰੀ ਸਿਹਤ ਬਿਲਕੁਲ ਠੀਕ ਹੋ ਗਈ ਹੈ। ਉਸ ਵੈਦ ਦੀ ਚਰਚਾ ਬਹੁਤ ਦੂਰ ਤੱਕ ਹੋਣ ਲੱਗ ਗਈ ਸੀ। ਇੱਕ ਵਾਰ ਗੁਰੂ ਨਾਨਕ ਦੇਵ ਜੀ ਮਰਦਾਨੇ ਦੇ ਨਾਲ ਕਿਸੇ ਪਿੰਡ ਵਿੱਚ ਚਲੇ ਗਏ। ਉੱਥੇ ਜਾ ਕੇ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਦੇ ਨਾਲ ਇੱਕ ਪਿੰਡ ਵਿੱਚ ਬੈਠ ਗਏ ਤੇ ਸਤਸੰਗ ਕਰਨ ਲੱਗੇ। ਬਾਬਾ ਜੀ ਕਹਿਣ ਲੱਗੇ ਕਿ ਅਸੀਂ ਕਦੋਂ ਰੋਣਾ ਹੈ, ਕਦੋਂ ਹੱਸਣਾ ਹੈ, ਇਹ ਸਭ ਕੁਝ ਤਾਂ ਪਹਿਲਾਂ ਤੋਂ ਹੀ ਸਾਡੇ ਭਾਗਾਂ ਵਿੱਚ ਲਿਖਿਆ ਹੋਇਆ ਹੈ। ਕਦੋਂ ਜਨਮ ਲੈਣਾ ਹੈ ਤੇ ਕਦੋਂ ਮਰਨਾ ਹੈ, ਇਹ ਸਭ ਕੁਝ ਸਾਡੇ ਭਾਗਾਂ ਵਿੱਚ ਸਾਡੇ ਪੈਦਾ ਹੁੰਦੇ ਸਮੇਂ ਹੀ ਸਭ ਕੁਝ ਲਿਖਿਆ ਗਿਆ ਹੈ ਤੇ ਦਾਣੇ ਦਾਣੇ ਉੱਪਰ ਨਾਮ ਲਿਖਿਆ ਹੋਇਆ ਹੈ। ਖਾਣ ਵਾਲੇ ਦਾ ਨਾਮ ਕਿਸ ਦੇ ਹੱਥ ਵਿੱਚ ਹੈ? ਦੁਨੀਆ ਦਾ ਤਾਣਾ ਬਾਣਾ। ਬਾਲਾ ਤੇ ਭਾਈ ਮਰਦਾਨਾ ਬਾਬਾ ਜੀ ਦੇ ਉਪਦੇਸ਼ ਨੂੰ ਧਿਆਨ ਨਾਲ ਸੁਣ ਰਹੇ ਸਨ। ਭਾਈ ਬਾਲਾ ਬਹੁਤ ਜ਼ਿਆਦਾ ਸ਼ਾਂਤ ਸੁਭਾਅ ਦੇ ਸਨ। ਉਹ ਸਭ ਕੁਝ ਆਸਾਨੀ ਨਾਲ ਸੁਣ ਲੈਂਦੇ ਸਨ ਤੇ ਚੰਗੀ ਤਰ੍ਹਾਂ ਸਮਝ ਲੈਂਦੇ ਸਨ। ਪਰ ਭਾਈ ਮਰਦਾਨਾ ਬਾਬਾ ਜੀ ਦੇ ਹਰ ਇੱਕ ਉਪਦੇਸ਼ ਨੂੰ ਬਹੁਤ ਡੂੰਘਾਈ ਨਾਲ ਸੁਣਦਾ ਸੀ ਤੇ ਉਸ ਨੂੰ ਜਾਣਨਾ ਚਾਹੁੰਦਾ ਸੀ। ਉਹ ਕਹਿਣ ਲੱਗਾ ਕਿ ਬਾਬਾ ਜੀ, ਇਨਸਾਨ ਕਦੋਂ ਰੋਵੇਗਾ ਤੇ ਕਦੋਂ ਹੱਸੇਗਾ, ਇਹ ਸਾਡੇ ਭਾਗਾਂ ਵਿੱਚ ਪਹਿਲਾਂ ਤੋਂ ਹੀ ਲਿਖਿਆ ਹੁੰਦਾ ਹੈ? ਤਾਂ ਬਾਬਾ ਜੀ ਬੋਲੇ ਕਿ ਇਹ ਸਭ ਕੁਝ ਪਹਿਲਾਂ ਤੋਂ ਹੀ ਤੈਅ ਹੁੰਦਾ ਹੈ ਤੇ ਦਾਣੇ ਦਾਣੇ ਤੇ ਖਾਣ ਵਾਲੇ ਦਾ ਨਾਮ ਲਿਖਿਆ ਹੁੰਦਾ ਹੈ। ਕੀ ਇਹ ਗੱਲ ਠੀਕ ਹੈ? ਤਾਂ ਬਾਬਾ ਜੀ ਬੋਲੇ, ਹਾਂ ਭਾਈ, ਸਭ ਸੱਚ ਹੈ। ਉੱਥੇ ਹੀ ਸਾਹਮਣੇ ਖੇਤ ਸਨ ਤੇ ਮਰਦਾਨਾ ਬੋਲਿਆ ਕਿ ਬਾਬਾ ਜੀ, ਇਹਨਾਂ ਖੇਤਾਂ ਵਿੱਚ ਜੋ ਮੱਕੀ ਲੱਗੀ ਹੋਈ ਹੈ, ਕੀ ਇਹਨਾਂ ਤੇ ਖਾਣ ਵਾਲੇ ਦਾ ਨਾਮ ਲਿਖਿਆ ਹੋਇਆ ਹੈ? ਇਸ ਨੂੰ ਕੌਣ ਕੌਣ ਖਾਵੇਗਾ? ਤਾਂ ਬਾਬਾ ਜੀ ਬੋਲੇ, ਹਾਂ ਭਾਈ, ਇੱਕ ਇੱਕ ਦਾਣੇ ਤੇ ਖਾਣ ਵਾਲੇ ਦਾ ਨਾਮ ਲਿਖਿਆ ਹੋਇਆ ਹੈ। ਉਹ ਸਾਹਮਣੇ ਵਾਲੇ ਖੇਤਾਂ ਵਿੱਚ ਇੱਕ ਬੂਟਾ ਤੋੜ ਕੇ ਲਿਆਇਆ ਤੇ ਉਸਨੇ ਇੱਕ ਦਾਣਾ ਕੱਢ ਲਿਆ। ਬਾਬਾ ਜੀ ਕੋਲ ਵਾਪਸ ਆ ਕੇ ਬੋਲਿਆ, ਹੁਣ ਤੁਸੀਂ ਦੱਸੋ ਕਿ ਇਹ ਮੱਕੀ ਦੇ ਦਾਣੇ ਨੂੰ ਕੌਣ ਖਾਵੇਗਾ? ਤਾਂ ਬਾਬਾ ਜੀ ਬੋਲੇ ਕਿ ਭਾਈ, ਤੁਸੀਂ ਨਾ ਖਾਣਾ, ਇਹ ਦਾਣਾ ਤੇਰੇ ਪੇਟ ਵਿੱਚ ਨਹੀਂ ਜਾਵੇਗਾ। ਤਾਂ ਮਰਦਾਨਾ ਕਹਿਣ ਲੱਗਾ ਕਿ ਬਾਬਾ ਜੀ, ਤੁਸੀਂ ਕਿਵੇਂ ਦੀਆਂ ਗੱਲਾਂ ਕਰ ਰਹੇ ਹੋ? ਸਰੀਰਕ ਰੂਪ ਤੋਂ ਮੈਂ ਬਹੁਤ ਤਾਕਤਵਰ ਹਾਂ, ਮੈਨੂੰ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ ਤੇ ਫਿਰ ਤੁਸੀਂ ਕਹਿ ਰਹੇ ਹੋ ਕਿ ਇਹ ਦਾਣਾ ਮੇਰੇ ਪੇਟ ਵਿੱਚ ਨਹੀਂ ਜਾਵੇਗਾ।
ਬਾਬਾ ਜੀ ਬੋਲੇ, ਭਾਈ ਤੂੰ ਬਿਲਕੁਲ ਸਹੀ ਸੁਣਿਆ ਹੈ ਮਰਦਾਨਾ, ਮੱਕੀ ਦਾ ਇਹ ਦਾਣਾ ਢਿੱਡ ਵਿੱਚ ਕਦੇ ਨਹੀਂ ਜਾਵੇਗਾ, ਇਹ ਕੁਦਰਤ ਦਾ ਫੈਸਲਾ ਹੈ। ਤਾਂ ਭਾਈ ਮਰਦਾਨੇ ਨੇ ਛੇਤੀ ਤੋਂ ਛੇਤੀ ਦਾਣਾ ਆਪਣੇ ਮੂੰਹ ਵਿੱਚ ਪਾ ਲਿਆ ਤੇ ਕਹਿਣ ਲੱਗਾ ਕਿ ਬਾਬਾ ਜੀ, ਅੱਜ ਮੈਂ ਕੁਦਰਤ ਦਾ ਨਿਯਮ ਬਦਲ ਦਿੱਤਾ ਹੈ, ਹੁਣ ਇਹ ਮੱਕੀ ਦਾ ਦਾਣਾ ਮੇਰੇ ਪੇਟ ਵਿੱਚ ਚਲਾ ਗਿਆ ਹੈ। ਪਰ ਜਦੋਂ ਉਸ ਨੇ ਇਹ ਮੱਕੀ ਦਾ ਦਾਣਾ ਆਪਣੇ ਮੂੰਹ ਵਿੱਚ ਪਾਇਆ ਤਾਂ ਉਦੋਂ ਹੀ ਅਜੀਬ ਜਿਹੀ ਹਰਕਤ ਹੋਣ ਲੱਗ ਗਈ, ਕਿਉਂਕਿ ਦਾਣਾ ਉਸ ਦੇ ਗਲੇ ਵਿੱਚ ਫਸ ਗਿਆ। ਕਹਿਣ ਲੱਗਾ ਕਿ ਬਾਬਾ ਜੀ, ਮੈਨੂੰ ਸਾਹ ਨਹੀਂ ਆ ਰਿਹਾ, ਹੁਣ ਮੈਂ ਕੀ ਕਰਾਂ? ਤਾਂ ਬਾਲਾ ਬੋਲਿਆ ਕਿ ਬਾਬਾ ਜੀ, ਇਸ ਨੂੰ ਜਲਦੀ ਤੋਂ ਜਲਦੀ ਕਿਸੇ ਨਾ ਕਿਸੇ ਵੈਦ ਕੋਲ ਪਹੁੰਚਾਇਆ ਜਾਵੇ। ਤਾਂ ਉਹਨਾਂ ਦੇ ਕੋਲੋਂ ਇੱਕ ਆਦਮੀ ਜਾ ਰਿਹਾ ਸੀ, ਤਾਂ ਬਾਬਾ ਜੀ ਨੇ ਪੁੱਛਿਆ ਕਿ ਭਾਈ, ਇਸ ਪਿੰਡ ਵਿੱਚ ਕੋਈ ਵੈਦ ਹੈ? ਤਾਂ ਉਸਨੇ ਕਿਹਾ ਕਿ ਸਾਹਮਣੇ ਚਲੇ ਜਾਵੋ, ਉੱਥੇ ਇੱਕ ਛੱਪਰ ਦੇ ਹੇਠਾਂ ਤੁਹਾਨੂੰ ਵੈਦ ਮਿਲ ਜਾਵੇਗਾ। ਤਾਂ ਬਾਬਾ ਜੀ ਮਰਦਾਨੇ ਨੂੰ ਲੈ ਕੇ ਉਸ ਵੈਦ ਕੋਲ ਚਲੇ ਗਏ ਤੇ ਬੋਲੇ ਕਿ ਇਸ ਦੇ ਗਲੇ ਵਿੱਚ ਕੁਝ ਫਸ ਗਿਆ ਹੈ ਤੇ ਇਸ ਨੂੰ ਸਾਹ ਲੈਣ ਵਿੱਚ ਮੁਸ਼ਕਿਲ ਆ ਰਹੀ ਹੈ। ਵੈਦ ਜੀ ਨੇ ਮਰਦਾਨੇ ਨੂੰ ਪੁੱਛਿਆ ਕਿ ਤੂੰ ਕੁਝ ਖਾਧਾ ਸੀ? ਤਾਂ ਉਸਨੇ ਕਿਹਾ ਕਿ ਮੈਂ ਮੱਕੀ ਦਾ ਦਾਣਾ ਖਾਇਆ ਸੀ। ਤਾਂ ਵੈਦ ਨੂੰ ਲੱਗਦਾ ਹੈ ਕਿ ਉਹੀ ਮੱਕੀ ਦਾ ਦਾਣਾ ਉਸਦੇ ਗਲ ਵਿੱਚ ਫਸ ਗਿਆ ਹੈ। ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਦਵਾਈ ਦਿੰਦਾ ਹਾਂ, ਤੁਸੀਂ ਠੀਕ ਹੋ ਜਾਵੋਗੇ। ਵੈਦ ਜੀ ਨੇ ਇੱਕ ਡੱਬੀ ਕੱਢੀ ਤੇ ਉਸ ਵਿੱਚੋਂ ਥੋੜ੍ਹੀ ਜਿਹੀ ਨਸਵਾਰ ਕੱਢ ਕੇ ਉਸਦੇ ਹੱਥ ਵਿੱਚ ਰੱਖ ਦਿੱਤੀ, ਉਸ ਨੂੰ ਸੁੰਘਣ ਦੇ ਲਈ ਕਿਹਾ। ਤਾਂ ਜਿਵੇਂ ਹੀ ਮਰਦਾਨੇ ਨੇ ਨਸਵਾਰ ਨੂੰ ਨੱਕ ਵਿੱਚ ਲਗਾਇਆ ਤਾਂ ਤਾਂ ਉਸ ਨੂੰ ਛਿੱਕ ਆ ਗਈ ਤੇ ਮੱਕੀ ਦਾ ਦਾਣਾ ਉਸਦੇ ਗਲੇ ਵਿੱਚੋਂ ਨਿਕਲ ਗਿਆ। ਹਸਪਤਾਲ ਦੇ ਕੋਲ ਮੁਰਗੀਆਂ ਘੁੰਮ ਰਹੀਆਂ ਸਨ ਤੇ ਮੁਰਗੀ ਆਈ ਤੇ ਉਸਨੇ ਮੱਕੀ ਦੇ ਦਾਣੇ ਨੂੰ ਉਠਾ ਕੇ ਖਾ ਗਈ। ਮਰਦਾਨਾ ਬਿਲਕੁਲ ਹੀ ਠੀਕ ਹੋ ਗਿਆ ਤੇ ਬਾਬਾ ਜੀ ਦੇ ਚਰਨਾਂ ਵਿੱਚ ਆਪਣਾ ਸਿਰ ਰੱਖ ਕੇ ਬੋਲਣ ਲੱਗਾ ਕਿ ਬਾਬਾ ਜੀ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੀ ਗੱਲ ਤੇ ਸ਼ੱਕ ਕੀਤਾ ਸੀ, ਪਰ ਤੁਸੀਂ ਠੀਕ ਹੀ ਕਿਹਾ ਸੀ, ਹਰ ਦਾਣੇ ਤੇ ਖਾਣ ਵਾਲੇ ਦਾ ਨਾਮ ਲਿਖਿਆ ਹੁੰਦਾ ਹੈ। ਇਹ ਗੱਲ ਬਿਲਕੁਲ ਸੱਚ ਹੈ। ਉਸ ਦਾਣੇ ਤੇ ਵੀ ਮੁਰਗੀ ਦਾ ਨਾਮ ਲਿਖਿਆ ਹੋਇਆ ਸੀ, ਮੇਰਾ ਨਹੀਂ। ਇਸ ਕਰਕੇ ਮੇਰੇ ਪੇਟ ਵਿੱਚ ਇਹ ਦਾਣਾ ਨਹੀਂ ਗਿਆ, ਮੇਰੇ ਗਲੇ ਵਿੱਚ ਫਸ ਗਿਆ ਤੇ ਵਾਪਸ ਬਾਹਰ ਆ ਗਿਆ। ਤਾਂ ਬਾਬਾ ਜੀ ਬੋਲੇ ਕਿ ਅਸੀਂ ਸਾਰੇ ਇੱਥੇ ਆਪਣੇ ਪਿਛਲੇ ਕਰਮਾਂ ਦੇ ਕਰਕੇ ਹੀ ਇਕੱਠੇ ਹੋਏ ਹਾਂ। ਹਰ ਇੱਕ ਦਾ ਕਿਸੇ ਨਾ ਕਿਸੇ ਦੇ ਨਾਲ ਲੈਣਾ ਦੇਣਾ ਹੁੰਦਾ ਹੈ। ਜੇਕਰ ਕੋਈ ਸਾਨੂੰ ਦੁੱਖ ਦਿੰਦਾ ਹੈ ਤਾਂ ਇਹ ਵੀ ਸਾਡੇ ਆਪਣੇ ਪਿਛਲੇ ਕਰਮਾਂ ਦਾ ਹਿਸਾਬ ਹੁੰਦਾ ਹੈ।
ਅਸੀਂ ਆਪਣੇ ਕਰਮਾਂ ਦਾ ਸਿਲਸਿਲਾ ਖਤਮ ਕਰਨਾ ਹੈ ਤਾਂ ਸੰਤਾਂ ਦੀ ਸ਼ਰਨ ਵਿੱਚ ਲੱਗ ਜਾਵੋ ਤੇ ਭਜਨ ਸਿਮਰਨ ਨੂੰ ਸਮਾਂ ਦੇਵੋ। ਜੇਕਰ ਅਸੀਂ ਹੱਸਣ ਤੇ ਮੁਸਕਰਾਉਣ ਦੇ ਲਈ ਉਸ ਪਰਮਾਤਮਾ ਦਾ ਸ਼ੁਕਰ ਨਹੀਂ ਕਰਦੇ ਤੇ ਜੇਕਰ ਤੁਹਾਡੇ ਅੱਖਾਂ ਵਿੱਚੋਂ ਹੰਝੂ ਆ ਜਾਣ ਤਾਂ ਸਾਡੇ ਕੋਲ ਸਤਿਗੁਰੂ ਦੇ ਅੱਗੇ ਸ਼ਿਕਾਇਤ ਕਰਨ ਦਾ ਕੋਈ ਹੱਕ ਨਹੀਂ ਹੈ। ਉਹ ਸਾਨੂੰ ਜਿਹੜੇ ਵੀ ਹਾਲਾਤ ਵਿੱਚ ਰੱਖੇ ਸਾਨੂੰ ਉਸ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਰਾਧਾ ਸੁਆਮੀ।